ਪੰਜਾਬੀ ਕਹਿੰਦੇ ਹਾਂ ਤੇ ਸਾਡੇ ਦਿਮਾਗ ਦੇ ਵਿੱਚ ਮਿਹਨਤ ਦੀ ਤੇ ਬਹਾਦਰੀ ਦੀ ਤਸਵੀਰ ਬਣਦੀ ਹੈ। ਗੁਰੂ ਨਾਨਕ ਸਾਹਿਬ ਦੇ ਤਿੰਨ ਉਪਦੇਸ਼, ਕਿਰਤ ਕਰਨੀ, ਵੰਡ ਛਕਣਾ ਤੇ ਨਾਮ ਜਪਣਾ, ਇਹਨਾਂ ਤਿੰਨਾਂ 'ਚ ਵਿਸ਼ਵਾਸ ਕਰਨ ਵਾਲੇ ਪੰਜਾਬੀਆਂ ਨੂੰ ਖੌਰੇ ਕਿਸ ਦੀ ਨਜ਼ਰ ਲੱਗ ਗਈ ਹੈ ਕਿ ਹੌਲੀ-ਹੌਲੀ ਇਹ ਸਾਰੇ ਗੁਣ ਤਿਆਗ ਕੇ ਕਿਸੇ ਹੋਰ ਹੀ ਰਾਹੇ ਪੈ ਗਏ ਨੇ। ਰਾਹੇ ਨਹੀਂ, ਸ਼ਾਇਦ ਮੈਨੂੰ ਕੁਰਾਹੇ ਕਹਿਣਾ ਚਾਹੀਦਾ। ਭ੍ਰਿਸ਼ਟਾਚਾਰ, ਮਿਲਾਵਟ ਤੇ ਬੇਈਮਾਨੀ, ਇਹਨਾਂ ਅਲਾਮਤਾਂ ਦੇ ਵਿੱਚ ਘਿਰ ਗਏ ਨੇ ਪੰਜਾਬੀ। ਦੁੱਧ ਲੱਸੀ ਪੀਣ ਵਾਲੇ ਨਸ਼ਿਆਂ ਨੂੰ ਹੀ ਖੁਰਾਕ ਸਮਝੀ ਬੈਠੇ ਨੇ। ਇਹ ਤਾਂ ਪੁਰਾਣੀਆਂ ਗੱਲਾਂ ਹੋ ਗਈਆਂ। ਹੁਣ ਜਿਹੜੀ ਨਵੀਂ ਬਿਮਾਰੀ ਇਹਨਾਂ ਨੂੰ ਲਪੇਟ ਰਹੀ ਹੈ, ਜਿਹਦੇ ਵਿੱਚ ਪੰਜਾਬੀ ਮੋਹਰੇ ਆ ਰਹੇ ਨੇ, ਉਹ ਬਿਮਾਰੀ ਹੈ ਸਾਈਬਰ ਕ੍ਰਾਈਮ ਦੀ, ਜਿਹਨੇ Punjab ਦੇ ਵਿੱਚ ਪੈਰ ਪਸਾਰ ਲਿਆ। ਪੰਜਾਬੀਆਂ ਦੇ ਵਿੱਚ ਅਮਰਵੇਲ ਵਾਂਗੂ ਫੈਲ ਰਹੀ ਹੈ ਬਿਮਾਰੀ। ਬਹੁਤ ਸਾਰੀਆਂ ਇੱਕ ਦੂਜੇ ਨੂੰ ਚੂਨਾ ਲਾਉਣ ਦੀਆਂ ਐਗਜ਼ਾਮਪਲਸ ਤੁਸੀਂ ਵੀ ਦੇਖੀਆਂ ਹੋਣਗੀਆਂ, ਸੁਣੀਆਂ ਹੋਣਗੀਆਂ। ਇੱਕ ਪੜ੍ਹੀ ਲਿਖੀ ਅਧਿਆਪਕ ਮਾਂ ਦੀ ਗੱਲ ਹੈ, ਸੱਚੀ ਘਟਨਾ। ਕਿਸੇ ਨੇ ਉਸ ਮਾਂ ਨੂੰ ਫੋਨ ਕਰਤਾ, ਉਹਦੇ ਪੁੱਤਰ ਦੀ ਆਵਾਜ਼ ਕੱਢ ਕੇ ਆਪਣੀ ਬੁਰੀ ਹਾਲਤ ਬਿਆਨ ਕੀਤੀ ਤੇ ਕਿਹਾ ਕਿ ਜਲਦ ਤੋਂ ਜਲਦ ਮੈਨੂੰ ਪੈਸੇ ਭੇਜ ਦਿਓ। ਇਹ ਵੀ ਕਹਿ ਤਾ ਕਿ ਜੇ ਅੱਜ ਪੈਸੇ ਨਾ ਭੇਜੇ ਤੇ ਉਹਨੂੰ ਜੇਲ੍ਹ ਹੋ ਸਕਦੀ ਹੈ। ਉਹਨੇ ਆਪਣਾ ਬੈਂਕ ਖਾਤਾ ਉਹਨੂੰ ਦੱਸ ਦਿੱਤਾ ਜਿੱਥੇ ਪੈਸੇ ਭੇਜਣੇ ਸੀ। ਮਾਂ ਤੇ ਫਿਰ ਮਾਂ ਹੀ ਹੁੰਦੀ ਹੈ ਨਾ, ਘਬਰਾ ਗਈ ਵਿਚਾਰੀ, ਭੱਜੀ ਨੱਸੀ ਭੁੱਖੀ ਤਿਹਾਈ ਬੈਂਕ ਨੂੰ ਦੌੜ ਗਈ, ਬਿਨਾਂ ਸੋਚੇ ਸਮਝੇ ਉਸ ਖਾਤੇ 'ਚ ਪੈਸੇ ਪਾ ਦਿੱਤੇ। ਰਾਤ ਨੂੰ ਪੁੱਤ ਦਾ ਫੋਨ ਆਇਆ ਤੇ ਮਾਂ ਨੇ ਪੁੱਛਿਆ, ਪੈਸੇ ਮਿਲ ਗਏ, ਤੇਰੀ ਮੁਸ਼ਕਲ ਹੱਲ ਹੋ ਗਈ? ਤੇ ਪੁੱਤ ਬੜਾ ਹੈਰਾਨ ਹੋ ਕੇ ਕਹਿੰਦਾ, ਕਿਹੜੀ ਮੁਸੀਬਤ, ਕਿਹੜੀ ਮੁਸ਼ਕਲ, ਕਿਹੜੇ ਪੈਸੇ? ਮਾਂ ਨੇ ਫਿਰ ਜਦੋਂ ਸਾਰੀ ਵਿਥਿਆ ਸੁਣਾਈ ਤੇ ਮਾਂ ਤੇ ਪੁੱਤ ਨੂੰ ਫਿਰ ਪਤਾ ਲੱਗਾ ਵੀ ਉਹ ਤੇ ਠੱਗੇ ਗਏ ਨੇ। ਇੱਦਾਂ ਦੀ ਇੱਕ ਕਹਾਣੀ ਥੋੜ੍ਹੀ ਹੈ, ਇੱਦਾਂ ਦੀਆਂ ਠੱਗੀਆਂ ਦਿਨ 'ਚ ਪਤਾ ਨਹੀਂ ਕਿੰਨੀਆਂ ਕੁ ਹੁੰਦੀਆਂ ਹੋਣਗੀਆਂ। ਇੱਕ ਹੋਰ ਬਾਪ ਦੀ ਹੱਡ ਬੀਤੀ ਸੁਣ ਲਓ। ਦਸ ਕੁ ਵਜੇ ਇਸ ਬਾਪ ਦਾ ਫੋਨ ਖੜਕਦਾ, ਉਹ ਫੋਨ ਚੁੱਕਦਾ ਤੇ ਰਸਮੀ ਹਾਲ ਚਾਲ ਪੁੱਛਣ ਮਗਰੋਂ ਫੋਨ ਕਰਨ ਵਾਲਾ ਕਹਿੰਦਾ, ਤੁਹਾਡਾ ਬੇਟਾ ਕਿੱਥੇ ਕੰਮ ਕਰਦਾ? ਫੋਨ ਕਰਨ ਵਾਲਾ ਕਹਿੰਦਾ ਕਿ ਉਹ ਦਿੱਲੀ ਪੁਲਿਸ ਤੋਂ ਬੋਲ ਰਿਹਾ ਤੇ ਉਹਨਾਂ ਦਾ ਬੇਟਾ ਇੱਕ ਸੀਰੀਅਸ ਕੇਸ ਦੇ ਵਿੱਚ ਫਸ ਗਿਆ। ਉਸਨੇ ਕਿਹਾ, ਤੁਹਾਡੇ ਬੇਟੇ ਨੇ ਕਿਸੇ ਨੂੰ ਕਾਰ ਦੇ ਵਿੱਚ ਲਿਫਟ ਦਿੱਤੀ ਸੀ ਤੇ ਜਦੋਂ ਕਾਰ ਨੂੰ ਨਾਕੇ ਤੇ ਰੋਕਿਆ ਗਿਆ, ਤਲਾਸ਼ੀ ਲਈ ਗਈ ਤੇ ਜਿਹੜੇ ਬੰਦੇ ਨੂੰ ਲਿਫਟ ਦਿੱਤੀ ਸੀ ਉਹਦੇ ਕੋਲੋਂ ਨਸ਼ੇ ਦੀਆਂ ਪੁੜੀਆਂ ਫੜੀਆਂ ਗਈਆਂ ਨੇ। ਫੋਨ ਕਰਨ ਵਾਲਾ ਕਹਿੰਦਾ ਕਿ ਉਸ ਵਿਅਕਤੀ ਨੂੰ ਤੇ ਅਸੀਂ ਗ੍ਰਿਫਤਾਰ ਕਰ ਲਿਆ, ਪਰ ਕਿਉਂਕਿ ਤੁਹਾਡੇ ਬੇਟੇ ਦੀ ਗੱਡੀ ਦੇ ਵਿੱਚੋਂ ਲੱਭਿਆ ਸਮਾਨ, ਇਸ ਕਰਕੇ ਉਹਨੂੰ ਵੀ ਗ੍ਰਿਫਤਾਰ ਕਰਨਾ ਪਿਆ। ਤੇ ਤੁਹਾਨੂੰ ਫੋਨ ਮੈਂ ਇਸ ਕਰਕੇ ਕਰ ਰਿਹਾ ਕਿਉਂਕਿ ਤੁਸੀਂ ਸ਼ਰੀਫ ਆਦਮੀ ਹੋ, ਸਮਾਜ ਵਿੱਚ ਤੁਹਾਡੀ ਇੱਜ਼ਤ ਹੈ, ਬੇਟਾ ਵੀ ਤੁਹਾਡਾ ਚੰਗੇ ਅਹੁਦੇ ਤੇ ਹੈ, ਤੇ ਜੇ ਉਹਨੂੰ ਸਜ਼ਾ ਹੋ ਗਈ ਤੁਹਾਡੀ ਤੇ ਜ਼ਿੰਦਗੀ ਬਰਬਾਦ ਹੋ ਜਾਣੀ। ਤੇ ਅੱਗੋਂ ਪਿਤਾ ਉਹਨੂੰ ਕਹਿੰਦਾ ਹੈ ਕਿ ਮੇਰੀ ਮੇਰੇ ਪੁੱਤ ਨਾਲ ਗੱਲ ਕਰਾਓ।
ਫੋਨ ਕਰਨ ਵਾਲਾ ਕਹਿੰਦਾ, ਲਓ ਕਰ ਲਓ ਗੱਲ। ਤੇ ਅਗਲੇ ਪਾਸਿਓਂ ਕੋਈ ਰੋਂਦਾ ਰੋਂਦਾ ਕਹਿੰਦਾ, ਡੈਡੀ ਜੀ ਮੈਨੂੰ ਬਚਾ ਲਓ। ਤੇ ਫਿਰ ਉਹ ਹੋਰ ਉੱਚੀ ਉੱਚੀ ਰੋਣ ਲੱਗ ਪੈਂਦਾ। ਇੱਧਰੋਂ ਪਿਓ ਕਹਿੰਦਾ, ਫਿਕਰ ਨਾ ਕਰ, ਮੈਂ ਤੈਨੂੰ ਕੁਝ ਹੋਣ ਨਹੀਂ ਦਿੰਦਾ। ਫੋਨ ਕਰਨ ਵਾਲੇ ਨੂੰ ਪਿਓ ਤਰਲਾ ਲੈਂਦਾ, ਕਹਿੰਦਾ ਕਿ ਮੈਂ ਆਪਣੇ ਪੁੱਤ ਨੂੰ ਕਿਵੇਂ ਬਚਾ ਸਕਦਾ। ਤੇ ਉਹ ਕਹਿੰਦਾ, ਕੁਝ ਦੇਰ ਫੋਨ ਹੋਲਡ ਕਰ ਲਓ, ਮੈਂ ਆਪਣੇ ਸਾਹਿਬ ਨੂੰ ਪੁੱਛ ਕੇ ਦੱਸਦਾ। ਤੇ ਫਿਰ ਉਹ ਕਹਿੰਦਾ, ਮੈਂ ਆਪਣੇ ਸਾਹਿਬ ਨੂੰ ਬੜੀ ਮੁਸ਼ਕਲ ਨਾਲ ਮਨਾਇਆ, ਚਾਰ ਕੁ ਲੱਖ ਦੇ ਕੇ ਮਸਲਾ ਹੱਲ ਹੋ ਸਕਦਾ। ਤੇ ਪਿਤਾ ਉਧਰੋਂ ਕਹਿੰਦਾ, ਮੇਰੇ ਕੋਲ ਚਾਰ ਲੱਖ ਤੇ ਹੈ ਨਹੀਂ, ਮੈਂ ਦੋ ਕੁ ਲੱਖ ਦੇ ਸਕਦਾ। ਫੋਨ ਕਰਨ ਵਾਲਾ ਕਹਿੰਦਾ, ਰੁਕੋ ਮੈਂ ਕੋਸ਼ਿਸ਼ ਕਰਦਾ ਸਾਹਿਬ ਨੂੰ ਕਿ ਦੋ ਕੁ ਲੱਖ 'ਚ ਮੰਨ ਜੇ। ਥੋੜ੍ਹੀ ਦੇਰ ਬਾਅਦ ਉਹ ਕਹਿੰਦਾ, ਮੈਂ ਬੜੀ ਮੁਸ਼ਕਲ ਦੇ ਨਾਲ ਸਾਹਿਬ ਨੂੰ ਦੋ ਕੁ ਲੱਖ 'ਚ ਮਨਾ ਲਿਆ, ਤੁਸੀਂ ਇੱਦਾਂ ਕਰੋ, ਆਹ ਖਾਤਾ ਤੁਹਾਨੂੰ ਮੈਂ ਭੇਜਣ ਲੱਗਾ, ਹੁਣੇ ਹੀ ਪੈਸੇ ਪਾ ਦਿਓ, ਛੇਤੀ ਪਾ ਦਿਓ। ਤੇ ਖੁਸ਼ਕਿਸਮਤੀ ਉਸ ਬਾਪ ਦੀ ਇਹ ਸੀ ਕਿ ਉਸ ਨੂੰ ਔਨਲਾਈਨ ਬੈਂਕ ਟ੍ਰਾਂਜੈਕਸ਼ਨ ਕਰਨੀ ਨਹੀਂ ਸੀ ਆਉਂਦੀ। ਫੋਨ 'ਤੇ ਪੈਸੇ ਭੇਜਣੇ ਨਾ ਆਉਂਦੇ ਹੋਣ ਕਰਕੇ ਉਹ ਫੋਨ ਕਰਨ ਵਾਲੇ ਨੂੰ ਕਹਿੰਦਾ, ਮੈਨੂੰ ਫੋਨ 'ਤੇ ਪੈਸੇ ਨਹੀਂ ਭੇਜਣੇ ਆਉਂਦੇ, ਮੈਂ ਬੈਂਕ ਜਾ ਕੇ ਭੇਜ ਦਿੰਦਾ। ਫੋਨ ਕਰਨ ਵਾਲਾ ਖਿੱਝ ਜਾਂਦਾ, ਉਹ ਕਹਿੰਦਾ, ਇੰਨੀ ਦੇਰ ਨਹੀਂ ਹੈਗੀ ਸਾਡੇ ਕੋਲ, ਸਾਡੇ ਸਾਹਿਬ ਨੇ ਉਡੀਕ ਨਹੀਂ ਕਰਨੀ, ਹੁਣੇ ਹੀ ਭੇਜ ਪੈਸੇ, ਫੋਨ ਨਾ ਕੱਟੀ। ਉਹ ਬਾਪ ਆਪਣੀ ਮਜਬੂਰੀ ਦੱਸ ਰਿਹਾ ਉਹਨੂੰ ਕਿ ਮੈਨੂੰ ਪੈਸੇ ਨਹੀਂ ਭੇਜਣੇ ਆਉਂਦੇ। ਸਾਹਮਣੇ ਵਾਲਾ ਬੰਦਾ ਇੱਕ ਗੱਲ ਨਹੀਂ ਸੁਣ ਰਿਹਾ ਤੇ ਬਾਪ ਨੂੰ ਸ਼ੱਕ ਪੈ ਜਾਂਦਾ। ਉਹ ਇੱਕਦਮ ਕਹਿੰਦਾ, ਮੈਨੂੰ ਇੱਦਾਂ ਕਿਉਂ ਲੱਗ ਰਿਹਾ ਕਿ ਤੂੰ ਫਰਾਡ ਕਰ ਰਿਹਾ? ਇੰਨੀ ਗੱਲ ਸੁਣ ਕੇ ਉਹ ਬੰਦਾ ਫੋਨ ਕੱਟ ਦਿੰਦਾ। ਇੰਨੀ ਦੇਰ ਨੂੰ ਬਾਪ ਆਪਣੇ ਪੁੱਤ ਨੂੰ ਫੋਨ ਕਰਕੇ ਕਹਿੰਦਾ, ਕੀ ਗੱਲ ਹੋਈ? ਉਹ ਕਹਿੰਦਾ, ਮੈਂ ਤਾਂ ਦਫ਼ਤਰ 'ਚ ਬੈਠਾ ਆ, ਕੋਈ ਵੀ ਗੱਲ ਨਹੀਂ ਹੋਈ। ਫੋਨ ਰਾਹੀਂ ਮੋਬਾਈਲ ਪੇਮੈਂਟ ਕਰਨੀ ਨਹੀਂ ਸੀ ਜਾਣਦਾ ਉਹ ਬਾਪ, ਇਸ ਕਰਕੇ ਉਹਦਾ ਬਚਾਅ ਹੋ ਗਿਆ ਤੇ ਉਹਨੂੰ ਸੰਭਲਣ ਦਾ ਸਮਾਂ ਮਿਲ ਗਿਆ। ਇੱਕ ਹੋਰ ਕੇਸ ਦੇ ਵਿੱਚ ਰਾਤ ਨੂੰ WhatsApp 'ਤੇ ਇੱਕ ਫੋਨ ਖੜਕਦਾ ਤੇ ਫੋਨ ਚੁੱਕਣ ਤੇ ਅਗਲੇ ਪਾਸੇ ਆਵਾਜ਼ ਆਉਂਦੀ, ਮਾਮਾ ਜੀ ਸਤਿ ਸ਼੍ਰੀ ਅਕਾਲ, ਮੈਂ ਕੈਨੇਡਾ ਤੋਂ ਬੋਲ ਰਿਹਾ, ਪਛਾਣਿਆ? ਫੋਨ ਚੁੱਕਣ ਵਾਲਾ ਵਿਅਕਤੀ ਕਹਿੰਦਾ, ਕੋਸ਼ਿਸ਼ ਕਰ ਰਿਹਾ ਪਰ ਚੇਤਾ ਨਹੀਂ ਆ ਰਿਹਾ ਤੂੰ ਕੌਣ ਹੈ। ਤੇ ਉਸ ਵਿਅਕਤੀ ਦੀ ਦੂਰ ਦੀ ਇੱਕ ਭੈਣ ਦੇ ਬੱਚੇ ਕੈਨੇਡਾ ਰਹਿੰਦੇ ਸੀ, ਉਹਨੇ ਸੋਚਿਆ ਸ਼ਾਇਦ ਉਹ ਆ। ਉਹ ਕਹਿੰਦਾ, ਅੱਛਾ ਅੱਛਾ ਤੂੰ ਫਲਾਨਾ ਸਿੰਘ ਬੋਲਦਾ। ਫੋਨ ਕਰਨ ਵਾਲਾ ਕਹਿੰਦਾ, ਹਾਂਜੀ ਹਾਂਜੀ ਮਾਮਾ ਜੀ, ਤੁਸੀਂ ਪਛਾਣ ਹੀ ਲਿਆ। ਫਿਰ ਫਿਰ ਇੱਧਰ ਉੱਧਰ ਦੀਆਂ ਗੱਲਾਂ ਮਾਰ ਕੇ ਭਾਣਜਾ ਬਣਿਆ ਵਿਅਕਤੀ ਕਹਿੰਦਾ, ਮਾਮਾ ਜੀ ਮੇਰਾ ਇੱਕ ਕੰਮ ਕਰ ਦਿਓ, ਮੈਂ ਤੁਹਾਨੂੰ ਕੁਝ ਪੈਸੇ ਭੇਜਣੇ ਨੇ, ਆਪਣਾ ਬੈਂਕ ਖਾਤਾ ਦਿਓ। ਮਾਮਾ ਆਖੇ, ਕਾਹਦੇ ਪੈਸੇ? ਆਪਣੇ ਘਰ ਵਾਲਿਆਂ ਨੂੰ ਭੇਜ, ਮੈਨੂੰ ਕਿਉਂ ਭੇਜਣੇ? ਉਹ ਕਹਿੰਦਾ, ਨਹੀਂ ਨਹੀਂ, ਮੈਂ ਅਗਲੇ ਮਹੀਨੇ ਆਉਣਾ, ਮੈਂ ਤੁਹਾਡੇ ਕੋਲ ਲੈ ਲੂੰਗਾ, ਮੈਂ ਘਰਦਿਆਂ ਨੂੰ ਪੈਸੇ ਨਹੀਂ ਦੇਣੇ। ਮਾਮਾ ਆਖੇ, ਮੈਨੂੰ ਬੈਂਕ ਦਾ ਖਾਤਾ ਜ਼ੁਬਾਨੀ ਯਾਦ ਨਹੀਂ। ਭਾਣਜਾ ਆਖੇ, ਨਾ ਨਾ ਮਾਮਾ ਜੀ ਇੰਜ ਨਾ ਕਰੋ, ਮੇਰਾ ਤੁਹਾਡੇ ਨਾਲ ਪਿਆਰ ਬਹੁਤ ਹੈ। ਮਾਮਾ ਆਖੇ, ਮੈਂ ਬੁੱਢੇ ਬਾਰੇ ਅੱਧੀ ਰਾਤ ਪਾਸਬੁੱਕ ਕਿੱਥੋਂ ਲੱਭਦਾ ਫਿਰੂੰਗਾ, ਮੇਰੀ ਮਜਬੂਰੀ ਸਮਝ। ਤੇ ਭਾਣਜਾ ਕਹਿੰਦਾ, ਮਾਮਾ ਜੀ ਮੈਨੂੰ ਤੁਹਾਡੇ ਤੋਂ ਇਹ ਉਮੀਦ ਨਹੀਂ ਸੀ। ਤੇ ਕੜਾਚ ਫੋਨ ਕੱਟਤਾ। ਇੱਦਾਂ ਦੀਆਂ ਬਹੁਤ ਹੱਡ ਬੀਤੀਆਂ ਹੋਣਗੀਆਂ ਤੁਹਾਡੇ ਆਸ-ਪਾਸ, ਇੱਦਾਂ ਦੀਆਂ ਬਹੁਤ ਸਾਰੀਆਂ ਕਹਾਣੀਆਂ ਘੁੰਮ ਰਹੀਆਂ ਨੇ ਜਿੱਥੇ ਨਾਜ਼ੁਕ ਰਿਸ਼ਤਿਆਂ ਨੂੰ ਨਿਸ਼ਾਨਾ ਬਣਾਇਆ ਜਾ ਰਿਹਾ। ਇਸ ਪਾਸੇ ਪੰਜਾਬੀਆਂ ਦਾ ਤੁਰ ਪੈਣਾ ਬਹੁਤ ਬੁਰਾ ਹੈ ਤੇ ਸਾਡੇ ਲਈ ਬਹੁਤ ਵੱਡੇ ਖਤਰੇ ਦੀ ਘੰਟੀ ਵੀ।